ਤਰੀਕ ਅੱਜ ਹੋ ਗਈ ਆ 30 ਤੇ 20 ਤੋਂ 22 ਦਿਨਾਂ ਦੀ ਪਨੀਰੀ ਆਪਣੀ ਹੋ ਗਈ ਆ। ਬੂਟੇ ਆ ਜਿਹੜੇ ਰੈੱਡ ਡਰੈਗਨ, ਇਹ ਵੀ ਅਸੀਂ ਲਾਏ ਆ। ਸੀਗਾ ਵੀ ਬਾਗ ਨੂੰ ਤੁਸੀਂ ਬਾਹਲਾ ਪਾਣੀ ਲਾਈ ਜਾਂਦੇ ਆ, ਵਿੱਚ ਸਬਜ਼ੀਆਂ ਲਾਈ ਜਾਂਦੇ ਆ, ਤੁਹਾਡਾ ਬਾਗ ਆ ਜਿਹੜਾ ਉਹ ਬਾਹਲਾ ਲੰਮਾ ਸਮਾਂ ਨਹੀਂ ਚੱਲਣਾ। ਜਿਹੜੀ ਉਹ ਗਾਂਹ ਆਪਣਾ ਨਵਾਂ ਨਵਾਂ ਜਿਹੜਾ ਸੀਜ਼ਨ ਸ਼ੁਰੂ ਹੋਣਾ ਅਗਲਾ, ਬਾਸਪਤੀ ਦਾ ਹੋਣਾ, ਫਿਰ ਗੋਭੀ ਦਾ ਹੋਣਾ, ਉਵੇਂ ਉਵੇਂ ਆਪਾਂ ਵੀਡੀਓ ਪਾਉਂਦੇ ਰਵਾਂਗੇ। ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਗੱਲ ਫੇਰ ਅੱਜ ਕਿਸਾਨੀ ਦੀ ਕਰਾਂਗੇ। ਤੇ 2 ਦਿਨਾਂ ਤੋਂ ਬਾਈ ਜੀ ਆਪਾਂ ਜਿਹੜਾ ਮਿੱਟੀ ਦਾ ਕੰਮ ਆਪਣਾ ਚੱਲਦਾ ਸੀਗਾ, ਜਿਹੜੀ ਆਪਾਂ ਵਾਹਣ ਮਿੱਟੀ ਆਪਦੇ ਵਾਹਣ ਦੇ ਵਿੱਚੋਂ ਮਿੱਟੀ ਕਹਿ ਸਕਦੇ ਪਣੇ ਵਾਲੀ ਮਿੱਟੀ, ਜਿਹਦੇ ਵਿੱਚ ਬਾਈ ਜੀ ਛਿੱਟਾ ਕਿਸੇ ਚੀਜ਼ ਦਾ ਵੀ ਦੇ ਦਈਏ ਤੇ ਸਮਝ ਲਓ ਪੌਂ 12 ਹੀ ਆ, ਉਹ ਮਿੱਟੀ ਆਪਾਂ ਆਪਦੇ ਆ ਗ੍ਰੀਨ ਹਾਊਸ ਦੇ ਥੱਲੇ ਪਾਈ ਆ। ਇਹਨੂੰ ਥੋੜ੍ਹਾ ਜਿਹਾ ਫੁੱਟ 1.5 ਫੁੱਟ ਉੱਚਾ ਕਰਨ ਵਾਸਤੇ, ਕਿਉਂਕਿ ਜਿਹੜਾ ਇੱਥੇ ਆਪਣਾ ਪਲਾਨ ਆ ਅਗਲੀ ਫਸਲ ਦਾ, ਉਹ ਹੈਗਾ ਬਾਈ ਜੀ ਗੋਭੀ ਦਾ। ਗੋਭੀ ਦੀ ਪਨੀਰੀ ਆਪਾਂ ਇੱਥੇ ਤਿਆਰ ਕਰਨੀ ਆ ਤੇ ਹਰ ਸਾਲ ਦੀ ਤਰ੍ਹਾਂ ਇੱਥੇ ਆਪਾਂ ਪਨੀਰੀ ਤਿਆਰ ਕਰੀਦੀ ਆ, ਪਰ ਥੋੜ੍ਹੇ ਕੁ ਸਾਲਾਂ ਤੋਂ ਸਾਨੂੰ ਦਿੱਕਤ ਆ ਰਹੀ ਸੀ ਵੀ ਬਾਰਿਸ਼ ਜ਼ਿਆਦਾ ਹੋ ਜਾਂਦੀ ਸੀ ਤੇ ਪਾਸੇ ਵਾਲੀ ਜਿਹੜੀ ਜ਼ਮੀਨ ਦਾ ਪਾਣੀ ਉਹ ਵੀ ਪਨੀਰੀ ਦੇ ਵਿੱਚ ਫਲੱਡ ਵਾਂਗੂ ਫਲੱਡ ਆ ਜਾਂਦਾ ਸੀ ਤੇ ਪਨੀਰੀ ਮਰ ਜਾਂਦੀ ਸੀ। ਹੁਣ ਇਹਨੂੰ ਫੁੱਟ 1.5 ਫੁੱਟ ਦੀ ਉਚਾਈ ਦਿੱਤੀ ਆਪਾਂ ਤੇ ਪ੍ਰਬੰਧ ਆਪਣਾ ਹੈਗਾ ਬਾਈ ਜੀ 40 ਫੁੱਟ ਵਾਲੀ ਕੈਵਟੀ ਵੀ ਆਪਣੀ ਹੈਗੀ ਆ, ਵੀ ਜਿਵੇਂ ਹੁਣ ਕੱਸੀ ਦਾ ਪਾਣੀ ਆਪਣਾ ਚੋਆ ਹੈ, ਉਹ ਵੀ ਹੁਣ ਪਾਣੀ ਬੋਰ 'ਚ ਪਈ ਜਾਂਦਾ ਤੇ ਪਨੀਰੀ ਦਾ ਪਾਣੀ ਵੀ ਸਾਡਾ ਅੰਡਰਗਰਾਉਂਡ ਇਹਦੇ ਵਿੱਚ ਛੱਡੀਦਾ ਵੀ ਪਨੀਰੀ ਨੂੰ ਮੀਂਹ ਦੇ ਪਾਣੀ ਦੇ ਵਿੱਚੋਂ ਬਚਾਇਆ ਜਾਵੇ। ਤੇ ਇਸ ਤਰ੍ਹਾਂ ਬਾਈ ਜੀ ਮਿੱਟੀ ਲਾਈ ਆ ਕੋਈ 100 150 ਟਰਾਲੀ, ਇਹਨੂੰ ਉੱਚਾ ਕੀਤਾ, ਪੱਧਰ ਪੁੱਧਰ ਕਰਕੇ ਇਹਨੂੰ ਪਾਣੀ ਪੂਣੀ ਪੂਰਾ ਲਾਵਾਂਗੇ, ਠੰਡਾ ਕਰਾਂਗੇ ਇੰਨੇ ਥਾਂ ਨੂੰ ਤੇ ਪੂਰਾ ਲੈਵਲ ਸ਼ੈਵਲ ਕੱਢ ਕੇ ਫਿਰ ਅਗਲੀ ਤਿਆਰੀ ਹੈ ਜਿਹੜੀ ਆਪਣੀ ਗੋਭੀ ਦੀ ਪਨੀਰੀ ਦੀ ਹੋਊਗੀ। ਬਾਸਪਤੀ ਵੀ ਆਪਾਂ ਸ਼ੁਰੂ ਕਰਨੀ ਆ ਪੰਜਾਂ ਚਾਰਾਂ ਦਿਨਾਂ ਤਾਈਂ। ਪਨੀਰੀ ਆਪਣੀ ਰੈਡੀ ਹੋ ਚੁੱਕੀ ਆ ਬਾਈ, ਤਕਰੀਬਨ ਕੋਈ ਤਰੀਕ ਅੱਜ ਹੋ ਗਈ ਆ 30 ਤੇ 20 ਤੋਂ 22 ਦਿਨਾਂ ਦੀ ਪਨੀਰੀ ਆਪਣੀ ਹੋ ਗਈ ਆ। ਤੇ ਨਾਲ ਨਾਲ ਆਪਣਾ ਜਿਹੜਾ ਅਗਲਾ ਪਲਾਨ ਪਨੀਰੀ ਦਾ, ਕਿਉਂਕਿ ਆ ਬਾਗ ਵਾਲੇ ਵਾਹਣ ਦੇ ਵਿੱਚ ਆਪਾਂ ਅਗੇਤੀ ਗੋਭੀ ਲਾਵਾਂਗੇ, ਇਹ ਵੀ ਵਾਹਣ ਆਪਾਂ ਤਿਆਰ ਕਰਾਂਗੇ। ਤੇ ਨਾਲ ਨਾਲ ਸਾਡੇ ਬਾਈ ਜੀ ਬੂਟੇ ਆ ਜਿਹੜੇ ਰੈੱਡ ਡਰੈਗਨ, ਇਹ ਵੀ ਅਸੀਂ ਲਾਏ ਆ। ਨਾਲ ਨਾਲ ਸਾਡਾ ਇੱਥੇ ਇਹ ਪ੍ਰੋਗਰਾਮ ਵੀ ਤਿਆਰ ਹੋ ਰਿਹਾ, ਲੀਚੀ ਲਾਈ, ਅੰਬ ਲਾਇਆ ਤੇ ਕੁਛ ਕੁ ਵੈਰਾਈਟੀਆਂ ਆਪਾਂ ਹੋਰ ਮੰਗਾਈਆਂ ਜਿਹੜੀਆਂ ਆਹ 2 ਮਹੀਨੇ ਜਿਹੜੇ ਰੁਕ ਕੇ ਗਰਮੀ ਜ਼ਿਆਦੇ ਕਰਕੇ ਤੇ ਬਾਰਿਸ਼ ਦੇ ਟਾਈਮ 'ਚ ਥੋੜ੍ਹਾ ਜਿਹਾ ਅੱਧ ਕੁ ਸਾਉਣ ਤੋਂ ਸ਼ੁਰੂ ਕਰਾਂਗੇ। ਉਹ ਵੈਰਾਈਟੀਆਂ ਵੀ ਭਰਾਵਾਂ ਨਾਲ ਸਾਰਿਆਂ ਨਾਲ ਸਾਂਝੀਆਂ ਕਰਾਂਗੇ। ਭਰਾਵਾਂ ਦੇ ਮੈਸੇਜ ਤੇ ਫੋਨ ਵੀ ਸੀਗੇ ਵੀ ਜਿਹੜੀ ਹਰੀ ਖਾਦ ਤੁਸੀਂ ਬਾਗ ਨੂੰ ਪਾਉਂਦੇ ਆ, ਉਹਦਾ ਕੀ ਕਾਰਨ ਆ ਬਾਈ? ਹਰੀ ਖਾਦ ਤਾਂ ਤੁਹਾਨੂੰ ਪਤਾ ਹੀ ਆ, ਹਰੀ ਖਾਦ ਦੇ ਤਾਂ ਫਾਇਦੇ ਹੀ ਫਾਇਦੇ ਆ। ਤੇ ਇੱਕ ਭਰਾ ਦਾ ਮੈਸੇਜ ਵੀ ਸੀਗਾ ਵੀ ਬਾਗ ਨੂੰ ਤੁਸੀਂ ਬਾਹਲਾ ਪਾਣੀ ਲਾਈ ਜਾਂਦੇ ਆ, ਵਿੱਚ ਸਬਜ਼ੀਆਂ ਲਾਈ ਜਾਂਦੇ, ਤੁਹਾਡਾ ਬਾਗ ਆ ਜਿਹੜਾ ਉਹ ਬਾਹਲਾ ਲੰਮਾ ਸਮਾਂ ਨਹੀਂ ਚੱਲਣਾ। ਉਸ ਭਰਾ ਨੂੰ ਮੈਸੇਜ ਆਪਣਾ ਵੀ ਬਾਗ ਆਪਣਾ ਹਜੇ ਬਾਈ ਜੀ 2.5 ਸਾਲ ਦਾ ਹੈ। ਜਿਵੇਂ ਜਿਵੇਂ ਸਾਡਾ ਬਾਗ ਵੱਡਾ ਹੁੰਦਾ ਜਾਂਦਾ, ਅਸੀਂ ਉਵੇਂ ਉਵੇਂ ਆ ਜਿਹੜਾ ਵਿੱਚ ਕੰਮ ਆ ਸਬਜ਼ੀ ਸੁਬਜ਼ੀ ਲਾਉਣ ਦਾ ਬੰਦ ਕਰ ਦਿੰਨੇ ਆ। ਜਿੰਨਾ ਚਿਰ ਸਾਨੂੰ ਜਗ੍ਹਾ ਵਿਹਲੀ ਮਿਲਦੀ, ਓਨਾ ਚਿਰ ਅਸੀਂ ਜਿਹੜਾ ਵਿੱਚੋਂ ਫਸਲਾਂ ਲੈਂਦੇ ਹਾਂ, ਗੋਭੀ ਦੀਆਂ ਲੈਂਦੇ ਹਾਂ ਜਾਂ ਕੋਈ ਵੱਲਾਂ ਲਾ ਲਈਦੀਆਂ, ਅਤੇ ਨਾਲ ਸਾਡਾ ਜਿਹੜਾ ਬਾਗ ਆ ਉਹ ਕਵਰ ਹੋਈ ਜਾਂਦਾ, ਨਾਲੇ ਜਿਹੜੀ ਥੱਲੋਂ ਜ਼ਮੀਨ ਭੜਸੇ ਮਾਰਦੀ ਆ ਬਾਗ ਨੂੰ, ਉਹ ਕਵਰ ਰਹਿੰਦੀ ਆ, ਹਰੇਵਾਈ ਰਹਿੰਦੀ ਕਰਕੇ ਭੜਸੇ ਨਹੀਂ ਵੱਜਦਾ, ਬੂਟੇ ਸਾਰੇ ਸਹੀ ਹੋ ਜਾਂਦੇ ਆ ਜਿਹੜੇ ਕੋਈ ਮਾੜੀ ਮੋਟੀ ਕਮਜ਼ੋਰੀ ਆ, ਅਤੇ ਗਰਮੀ ਦੇ ਨਾਲ ਉਹਨਾਂ ਦਾ ਵੀ ਬਚਾਅ ਹੁੰਦਾ। ਇਸ ਤਰ੍ਹਾਂ ਬਾਈ ਜੀ ਸਾਡਾ ਪਲਾਨ ਜਾਰੀ ਆ ਅਤੇ ਬਣੇ ਰਹੋ ਜੀ ਫਿਰ ਆਪਣੇ ਪੇਜ ਨਾਲ। ਨਵੀਆਂ ਨਵੀਆਂ ਵੀਡੀਓ ਗਾਂਹ ਆਪਣਾ ਨਵਾਂ ਨਵਾਂ ਜਿਹੜਾ ਸੀਜ਼ਨ ਸ਼ੁਰੂ ਹੋਣਾ ਅਗਲਾ, ਬਾਸਪਤੀ ਦਾ ਹੋਣਾ, ਫਿਰ ਗੋਭੀ ਦਾ ਹੋਣਾ, ਉਵੇਂ ਉਵੇਂ ਆਪਾਂ ਵੀਡੀਓ ਪਾਉਂਦੇ ਰਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।